ਮੰਗਣਾ ਨਹੀਂ ਚਾਹੀਦਾ, ਦਸਾਂ ਨਹੁੰਆਂ ਦੀ ਕਿਰਤ ਕਰੋ, ਮਿਹਨਤ ਕਰੋ। ਕਹਿੰਦੇ ਹੁੰਦੇ ਆ ਗਰੀਬ, ਗਰੀਬ ਉਹ ਹੁੰਦਾ ਜਿਹੜਾ ਹੱਥਾਂ ਪੈਰਾਂ ਦਾ ਨਕਾਰਾ ਹੁੰਦਾ। ਅੱਜ ਮੈਂ ਟੋਕਰੀ ਢੋਂਦਾ ਸੀਗਾ, ਕਿੱਥੇ ਕੱਖਾਂ ਸੀਗਾ, ਅੱਜ ਮਹਾਰਾਜ ਨੇ ਲੱਖਾਂ 'ਚ ਬਣਾਇਆ ਹੋਇਆ। ਜਵਾਨ ਜੀ ਮੈਂ ਤੇਰੇ ਤੋਂ ਵੀ ਵਧੀਆ ਸੀਗਾ।
ਅੱਛਾ, ਜਿੰਮ ਜੁਮ ਲਾਉਂਦੇ ਉਹ ਤਾਂ ਕਰ ਜਿੰਮ ਤਾਂ ਨਹੀਂ?
ਨਹੀਂ ਨਹੀਂ, ਉਹ ਤਾਂ ਜਿੰਮ ਮੈਂ ਕਬੱਡੀ ਖੇਡਦਾ ਰਿਹਾ, ਫੁੱਟਬਾਲ ਖੇਡਦਾ ਰਿਹਾ, ਵਾਲੀਬਾਲ ਖੇਡਦਾ ਰਿਹਾ।
ਅੱਛਾ, ਠੀਕ ਹੈ।
ਹਾਂ, ਗੋਲਾ ਖੇਡਦਾ ਰਿਹਾ। ਹਾਂ, ਬਰਾਬਰ ਦੇ ਹਾਣੀਆਂ ਨੂੰ ਮੈਂ ਗੇੜਾ ਨਹੀਂ ਸੀ ਖਾਣ ਦਿੰਦਾ।
ਅੱਜ ਵੀ ਜੇ ਕਿਤੇ ਕਿਤੇ ਕੋਈ ਭੁੱਲ ਭੁੱਲ ਭੁਲੇਖੇ ਚ
ਜੇ ਹਾਲੇ ਵੀ ਜੀ ਕਰਦਾ ਵੀ ਮੈਂ ਕਬੱਡੀ ਖੇਡਣਾ ਤਾਂ ਮੈਂ ਛੱਡਦਾ ਨਹੀਂ ਕਿਸੇ ਨੂੰ। ਮੰਗਣਾ ਨਹੀਂ ਚਾਹੀਦਾ, ਦਸਾਂ ਨਹੁੰਆਂ ਦੀ ਕਿਰਤ ਕਰੋ, ਮਿਹਨਤ ਕਰੋ। ਕਹਿੰਦੇ ਹੁੰਦੇ ਆ ਗਰੀਬ, ਗਰੀਬ ਉਹ ਹੁੰਦਾ ਜਿਹੜਾ ਹੱਥਾਂ ਪੈਰਾਂ ਦਾ ਨਕਾਰਾ ਹੁੰਦਾ।
ਜੀ।
ਅਮੀਰ ਉਹ ਆ ਜਿਹੜਾ ਹੱਥਾਂ ਪੈਰਾਂ ਦਾ ਪੂਰਾ ਤਿਆਰ ਆ।
ਬਿਲਕੁਲ
ਆਪਾਂ ਪੂਰੇ ਤਿਆਰ ਆ, ਮਿਹਨਤ ਕਰਕੇ ਰੋਟੀ ਖਾਣ ਵਾਲੇ ਬੰਦੇ ਆ, ਆਪਾਂ ਨੂੰ ਆਪਾਂ ਗਰੀਬ ਨਹੀਂ ਕਿਹਾ ਜਾਂਦਾ ਆਪ ਨੂੰ।
ਠੀਕ ਹੈ।
ਜਿਹੜਾ ਬੰਦਾ ਮਿਹਨਤ ਕਰਕੇ ਰੋਟੀ ਖਾਂਦਾ ਨਾ, ਉਹ ਗਰੀਬ ਨਹੀਂ ਹੁੰਦਾ ਹੈਗਾ, ਕਿਉਂਕਿ ਹੱਥਾਂ ਪੈਰਾਂ ਦੇ ਆਪਾਂ ਪੂਰੇ ਤਿਆਰ ਆ। ਕਿਉਂ ਕਿਉਂ ਆਪਣਾ ਕੋਈ ਹੱਥ ਨਹੀਂ ਕੱਟਿਆ ਹੋਇਆ, ਕੋਈ ਬਾਂਹ ਨਹੀਂ ਕੱਟੀ ਹੋਈ, ਕੋਈ ਅੱਖ ਨਹੀਂ ਖਰਾਬ, ਕੋਈ ਚੀਜ਼ ਖਰਾਬ ਨਹੀਂ ਹੈਗੀ।
ਅੱਛਾ,
ਆਪਾਂ ਖੂਹ ਪੱਟ ਕੇ ਪਾਣੀ ਪੀਣ ਵਾਲੇ ਆ।
ਠੀਕ ਹੈ,
ਮਿਹਨਤ ਕਰੋ। ਅੱਜ ਮੈਂ ਟੋਕਰੀ ਢੋਂਦਾ ਸੀਗਾ, ਕਿੱਥੇ ਕੱਖਾਂ ਸੀਗਾ, ਅੱਜ ਮਹਾਰਾਜ ਨੇ ਲੱਖਾਂ 'ਚ ਬਣਾਇਆ ਹੋਇਆ।
ਠੀਕ ਹੈ। ਅੱਜ ਰੱਜਵੀਂ ਰੋਟੀ ਖਾਂਦੇ ਹੋ?
ਉਹ ਰੱਜ ਵੀ ਰੋਟੀ ਦਾ ਨਹੀਂ ਗੱਲ ਹੁੰਦੀ ਹੈਗੀ।
ਹੂੰ
ਰੋਟੀ ਤਾਂ ਪਰਮਾਤਮਾ, ਰੋਟੀ ਤਾਂ ਹਰ ਇੱਕ ਜੀਵ ਜੰਤੂ ਖਾਂਦਾ ਹੀ ਆ।
ਜੀ।
ਰੋਟੀ ਇੱਜ਼ਤ ਦੀ ਔਰ ਹੱਕ ਦੀ, ਦਸਾਂ ਨੋਹਾਂ ਦੀ ਮਿਹਨਤ ਦੀ ਰੋਟੀ ਹੋਣੀ ਚਾਹੀਦੀ ਆ।
ਅੱਛਾ,
ਚਾਹੇ ਕੋਈ ਵੀ ਆ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਉਹਦੇ ਵਰਗਾ ਮਤਲਬ ਉਹਦੇ ਵਰਗੀ ਨੀਂਦ ਨਹੀਂ ਆਉਂਦੀ ਹੈਗੀ। ਜਿਹੜੀ ਦਸਾਂ ਨੋਹਾਂ ਦੀ ਕਰਕੇ ਰੋਟੀ ਖਾਣੀ ਆ ਨਾ, ਉਹਦੇ 'ਚ ਨੀਂਦ ਵਧੀਆ ਆਉਂਦੀ ਆ ਔਰ ਜ਼ਿੰਦਗੀ ਵਧੀਆ ਨਿਕਲਦੀ ਆ।
ਹੂੰ ਅੱਛਾ, ਆਖਰ ਦੇ ਵਿੱਚ ਇੱਕ ਦੋ ਗੱਲਾਂ ਨੇ ਬਾਪੂ ਜੀ, ਪਰਿਵਾਰ ਕਿਵੇਂ ਜੇ ਚੱਲਦਾ, ਗੁਜ਼ਾਰਾ ਵਧੀਆ ਹੁੰਦਾ? ਮਤਲਬ ਬੱਚੇ ਕਿਵੇਂ ਨੇ, ਕਿ ਬੱਚਿਆਂ ਨੇ ਰੋਕਿਆ ਨਹੀਂ ਜਾਂ ਉਹ ਵੀ ਕਹਿੰਦੇ ਨੇ ਚਲੋ ਤੁਹਾਡਾ ਕੰਮ ਆ ਤੁਸੀਂ ਚਲੋ?
ਨਹੀਂ ਦੇਖੋ, ਉਹ ਰੋ ਮੇਰਾ ਆਪ ਦਾ ਰੁਕਣ ਨੂੰ ਮਨ ਨਹੀਂ ਹੈਗਾ ਹਲੇ।
ਠੀਕ ਹੈ ਜੀ।
ਮੇਰਾ ਆਪ ਹੀ ਹਲੇ ਮਨ ਕਰੀ ਜਾਂਦਾ ਵਾ। ਜਦੋਂ ਦੇਖੋ ਤੁਸੀਂ ਆ ਗਏ, dosanjh ਜੀ ਆ ਗਏ, ਮੇਰਾ ਦਿਮਾਗ ਦਾ ਪਰਦਾ ਹੋਰ ਖੁੱਲ੍ਹ ਗਿਆ dosanjh ਜੀ ਆਉਣ ਦੇ ਉਹਨਾਂ ਦੇ ਨਾਲ, ਦਿਲਜੀਤ ਉਹਨਾਂ ਦੇ ਨਾਲ।
ਹੂੰ ਹੂੰ
ਅਤੇ ਹੋ ਸਕਦਾ ਮੈਂ ਹੋਰ ਮਹੀਨੇ ਆਹ ਗਰਮੀ ਨਿਕਲਣ ਤੋਂ ਬਾਅਦ ਮੈਂ ਹੋਰ ਕੋਈ ਚੀਜ਼ ਪੇਸ਼ ਕਰਾਂ।
ਅੱਛਾ
ਹੋ ਸਕਦਾ ਮਤਲਬ ਵੀ ਮਤਲਬ ਉਹਨਾਂ ਨੇ ਤੁਹਾਡੇ ਪਿਆਰ ਦੇ ਨਾਲ ਮੈਨੂੰ ਬਹੁਤ ਕੁਛ ਮਿਲਦਾ ਵਾ।
ਅੱਛਾ, ਪਿਆਰ ਦੇ ਵਿੱਚ ਤੁਸੀਂ ਵੀ ਮੰਨਦੇ ਹੋ ਵੀ ਪਿਆਰ ਬਹੁਤ ਵੱਡੀ ਚੀਜ਼ ਆ ਪੈਸੇ ਤੋਂ ਵੀ?
ਬਹੁਤ ਵੱਡੀ, ਹਾਂ, ਬਹੁਤ ਵੱਡੀ ਚੀਜ਼ ਹੈ, ਇਹ ਕੋਈ ਸ਼ੱਕ ਨਹੀਂ ਹੈਗੀ। ਇਹ ਮਾਨਸ ਜਨਮ ਆ ਜਿਹੜਾ, ਇਹ ਜਿਹੜੀਆਂ ਰੂਹਾਂ ਨੇ, ਇਹ ਇਹ ਵਾਰ-ਵਾਰ ਨਹੀਂ ਇਕੱਠੀਆਂ ਹੁੰਦੀਆਂ। ਇਹ ਮਾਨਸ ਜਨਮ ਆਪਾਂ ਨੂੰ ਪਿਆਰ ਦੀ ਖਾਤਰ, ਰੱਬ ਦਾ ਨਾਂ ਲੈਣ ਦੀ ਖਾਤਰ, ਦਸਾਂ ਨੋਹਾਂ ਦੀ ਕਮਾਈ ਦੀ ਖਾਤਰ ਮਿਲਿਆ ਆਪਾਂ ਨੂੰ ਇਹ।
ਪਰ ਕੀ ਕਹਿਣਾ ਚਾਹੋਗੇ, ਚਲੋ ਇਹ ਗੱਲ ਤੁਹਾਡੇ ਤੁਹਾਡੇ ਨਾਲ ਵੀ ਸੰਬੰਧਿਤ ਆ, ਸਾਰੀ ਦੁਨੀਆ ਨਾਲ ਵੀ, ਉਹਨਾਂ ਲੋਕਾਂ ਨੂੰ ਜਿਹੜੇ ਛਿੱਲ ਜੀ ਪੱਟਦੇ ਨੇ, ਉਹੀ ਜਿਵੇਂ ਹੈਗੀ ਆ ਚਾਹ ਵੀ ਦੋ ਦੋ ਸੌ ਪੰਜ ਪੰਜ ਸੌ ਦੀ, ਤੁਸੀਂ ਆਪਦਾ ਉਹੀ ਆਰਾਮ ਨਾਲ ਨਾਲ ਸਿੰਪਲ ਜੇ ਥੋੜੇ ਜਿਹੇ ਪੈਸੇ ਲੈਂਦੇ ਹੋ ਤੇ ਲੋਕਾਂ ਨੂੰ ਖੁਸ਼ ਕਰਕੇ ਤੋਰਦੇ ਹੋ, ਛਿੱਲ ਜੀ ਪੱਟਣ ਵਾਲਾ ਕੰਮ ਨਹੀਂ ਕਰਦੇ, ਪਿਆਰ ਮੁਹੱਬਤ ਵੰਡਦੇ ਹੋ।
ਨਹੀਂ ਨਹੀਂ, ਹਾਂ ਹਾਂ, ਬਿਲਕੁਲ ਬਿਲਕੁਲ। ਕਈ ਆਉਂਦੇ ਆ ਲੋਕ, ਉਹ ਕਹਿੰਦੇ ਬਾਬਾ ਜੀ ਇਹਦਾ ਭਾਵੇਂ ਤੁਸੀਂ ਸੌ ਰੁਪਏ ਦਾ ਕੱਪ ਵੇਚ ਦਿਓ ਤਾਂ ਵੀ ਥੋੜ੍ਹਾ ਵਾ। ਕਈ ਆਉਂਦੇ ਆ ਬਾਬਾ ਜੀ ਬਹੁਤ ਮਹਿੰਗੀ ਆ, ਲੇਕਿਨ ਜੇ ਜਿਹੜੇ ਪੀਂਦੇ ਆ ਉਹਨਾਂ ਨੂੰ ਮਹਿੰਗੀ ਲੱਗਦੀ, ਜਿਹੜਾ ਕਹਿੰਦਾ ਯਾਰ ਇਹ ਫਲਾਣਾ।
ਹੂੰ
ਕਈ ਕਿਸਮ ਦੇ ਲੋਕ ਨੇ, ਇਹ ਕਰਕੇ ਮਤਲਬ ਸਾਰਿਆਂ ਨਾਲ ਵਿਚਰਨਾ ਪੈਂਦਾ, ਹਾਂਜੀ ਹਾਂਜੀ ਕਹਿ ਦਈਦੀ ਆ।
ਤੇ ਹੁਣ ਕਿਵੇਂ ਜੇ ਲੋਕਾਂ ਨੇ ਹੁਣ ਜਦੋਂ, ਕਿਉਂਕਿ ਨਵੇਂ ਮੁੰਡੇ ਆਏ ਨੇ ਜਿਹੜੇ ਕਈ ਦਲਜੀਤ ਕਰਕੇ ਵੀ ਆਉਂਦੇ ਨੇ, ਤਾਂ ਤੁਹਾਡੇ ਨਾਲ ਹੁਣ ਫੋਟੋਆਂ ਵੀ ਖਿਚਾਉਣ ਲੱਗ ਪਏ ਮੈਂ ਕਈ ਵੇਖਣਾ, ਤੇ ਕਿਵੇਂ ਜੇ ਲੱਗਦਾ ਹੁਣ ਉਹ ਦੁਬਾਰਾ ਜਵਾਨੀ, ਜਿਵੇਂ ਵਾਲ ਬਾਪੂ ਜੀ ਕਾਲੇ ਆਉਣ ਲੱਗ ਪਏ, ਕਹਿੰਦੇ ਵੀ ਦੁਬਾਰਾ ਇੱਕ ਹੋਣ ਲੱਗ ਪੈਂਦੀ ਆ ਜਵਾਨੀ ਰਿਟਰਨ।
ਹਾਂ ਹਾਂ, ਇਹ ਮੈਂ ਤਾਂ ਬਾਹਲਾ ਸ਼ੀਸ਼ਾ ਦੇਖਦਾ ਨਹੀਂ, ਹੋ ਸਕਦਾ ਆਉਂਦੇ ਹੁਣ ਤੁਹਾਨੂੰ ਪਤਾ ਲੱਗਦਾ ਹੋਊਗਾ, ਮੈਨੂੰ ਨਹੀਂ ਬਾਏਂ ਬਾਹਲਾ ਸ਼ੀਸ਼ਾ ਹੀ ਦੇਖਦਾ ਹੈਗਾ ਮੈਂ ਪੱਗ ਵਗੈਰਾ।
ਅੱਛਾ, ਜਵਾਨੀ 'ਚ ਤਾਂ ਫਿਰ ਦੇਖਿਆ ਹੀ ਹੋਣਾ।
ਹਾਂ ਹਾਂ ਹਾਂ, ਜਵਾਨ ਜੀ ਮੈਂ ਤੇਰੇ ਤੋਂ ਵੀ ਵਧੀਆ ਸੀਗਾ।
ਅੱਛਾ, ਜਿੰਮ ਜੁਮ ਲਾਉਂਦੇ ਉਹ ਤਾਂ ਕਰ ਜਿੰਮ ਤਾਂ ਨਹੀਂ?
ਨਹੀਂ ਨਹੀਂ, ਉਹ ਤਾਂ ਜਿੰਮ ਮੈਂ ਕਬੱਡੀ ਖੇਡਦਾ ਰਿਹਾ, ਫੁੱਟਬਾਲ ਖੇਡਦਾ ਰਿਹਾ, ਵਾਲੀਬਾਲ ਖੇਡਦਾ ਰਿਹਾ, ਹਾਂ ਗੋਲਾ ਖੇਡਦਾ ਰਿਹਾ।
ਅੱਛਾ, ਠੀਕ ਹੈ।
ਹਾਂ, ਬਰਾਬਰ ਦੇ ਹਾਣੀਆਂ ਨੂੰ ਮੈਂ ਗੇੜਾ ਨਹੀਂ ਸੀ ਖਾਣ ਦਿੰਦਾ।
ਅੱਜ ਵੀ ਜੇ ਕਿਤੇ ਕਿਤੇ ਕੋਈ ਭੁੱਲ ਭੁਲੇਖੇ 'ਚ।
ਹਾਂ, ਜੇ ਹਾਲੇ ਵੀ ਜੀ ਕਰਦਾ ਵੀ ਮੈਂ ਕਬੱਡੀ ਖੇਡਣਾ ਤਾਂ ਮੈਂ ਛੱਡਦਾ ਨਹੀਂ ਕਿਸੇ ਨੂੰ।